ਇੱਕ ਵਾਰੀ ਭਾਈ ਇੱਕ ਪਿੰਡ 'ਚ ਤਿੰਨ ਅਮਲੀ ਰਹਿੰਦੇ ਤੀ ਅਤੇ ਵਧੀਆ ਇੱਕ ਦੂਜੇ ਨਾਲ ਉਹ ਵਰਤਦੇ ਤੀ, ਸੁੱਖ ਦੁੱਖ 'ਚ ਆਉਂਦੇ ਸੀ ਇੱਕ ਦੂਜੇ ਦੇ। ਅਤੇ ਵਿਹਲੇ ਹੁੰਦੇ ਜਦੋਂ ਉਹ ਨਾਲੇ ਤਾਂ ਨਸ਼ਾ ਪੱਤਾ ਕਰ ਲੈਂਦੇ ਅਤੇ ਨਾਲੇ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰ ਲੈਂਦੇ। ਉਹਨਾਂ 'ਚੋਂ ਭਾਈ ਇੱਕ ਸੀ ਜਿਹੜਾ ਉਹ ਜੱਟ ਤੀ ਅਤੇ ਬਾਕੀ ਦੋ ਬੰਦੇ ਹੋਰ ਤੀਗੇ। ਅਤੇ ਜਿਹੜਾ ਉਹ ਜੱਟ ਤੀ ਉਹ ਗੂੰਗਾ ਤੀ ਅਤੇ ਜਿਹੜੇ ਉਹਦੇ ਦੋ ਹੋਰ ਦੋਸਤ ਸੀ ਉਹ ਉਹਦੀ ਗੱਲ ਨੂੰ ਸਮਝ ਲੈਂਦੇ ਉਹਦੇ ਇਸ਼ਾਰਿਆਂ ਨੂੰ ਜਦੋਂ ਉਹ ਇਸ਼ਾਰੇ ਕਰਦਾ, ਅਤੇ ਕਦੇ ਕਦੇ ਉਹ ਉਹਨੂੰ ਮਖੌਲ ਕਰਨ ਲੱਗ ਜਾਂਦੇ। ਉਹਦੀ ਗੱਲ ਸਮਝ ਕੇ ਵੀ ਗੱਲ ਨੂੰ ਉਲਟੀ ਬਣਾ ਕੇ ਕਹਿ ਜਾਂਦੇ ਵੀ ਤੂੰ ਐਂ ਕਹਿਣਾ ਅਤੇ ਜਾਂ ਕਈ ਵਾਰੀ ਉਹਦਾ ਫਾਇਦਾ ਚੱਕ ਜਾਂਦੇ ਉਹ। ਅਤੇ ਇਹ ਗੱਲ ਦੀ ਉਹਦੇ ਦਿਲ 'ਤੇ ਚੋਟ ਲੱਗਦੀ ਕਈ ਵਾਰੀ ਵੀ ਮੈਂ ਗੂੰਗਾ, ਵੀ ਇਹ ਤਾਂ ਐਂ ਕਰਦੇ ਨੇ। ਐਈਂ ਭਾਈ ਟਾਈਮ ਲੰਘਦਾ ਗਿਆ ਅਤੇ ਇੱਕ ਦਿਨ ਪਿੰਡ 'ਚ ਗਾਉਣ ਵਾਲਾ ਲੱਗਿਆ, ਕਿਉਂ ਅੱਗੇ ਇਹੀ ਸਾਧਨ ਹੁੰਦਾ ਲੋਕਾਂ ਲਵੇ ਮਨੋਰੰਜਨ ਦਾ, ਅਤੇ ਆਹ ਟੈਲੀਵਿਜ਼ਨ ਮੋਬਾਇਲ ਤਾਂ ਹੈ ਨਹੀਂ ਤੀ। ਅਤੇ ਜਦੋਂ ਭਾਈ ਉਹ ਗਾਉਣ ਵਾਲਾ ਲੱਗਿਆ, ਲੋਕ ਤੜਕੇ ਖੁਸ਼ ਹੋਏ ਫਿਰਨ ਅਤੇ ਇਹ ਤਿੰਨੇ ਅਮਲੀ ਵੀ ਕਹਿੰਦੇ ਆਪਣੇ ਬਿਨਾਂ ਤਾਂ ਕਹਿੰਦੇ ਅਖਾੜਾ ਹੀ ਨਹੀਂ ਭਖਣਾ। ਅਤੇ ਜਿਉਂ ਭਾਈ ਤੜਕੇ ਦੀਆਂ ਤਿਆਰੀਆਂ ਹੋਣ ਲੱਗੀਆਂ, ਬੁੜੇ ਜਵਾਕ ਵਿੱਚ ਹੀ ਭਾਈ ਜਵਾਨ ਸਾਰੇ ਇਕੱਠੇ ਹੋ ਕੇ ਬੈਠ ਗਏ ਕੁਰਸੀਆਂ 'ਤੇ ਥੱਲੇ, ਜਿਹਾ ਜਿਹਾ ਉਦੋਂ ਸਾਧਨ ਹੁੰਦਾ। ਅਤੇ ਗਾਉਣ ਵਾਲਾ ਲੱਗਿਆ ਭਾਈ ਆਥਣ ਵੇਲੇ, ਅਤੇ ਜਿਹਨੂੰ ਚੰਗਾ ਲੱਗੇ, ਚਿੱਤ ਖੁਸ਼ ਹੋਵੇ, ਉਹੀ ਉਹਨੂੰ ਕੱਢ ਕੇ ਪੈਸੇ ਫੜਾ ਦੇ ਗਾਉਣ ਵਾਲੇ ਨੂੰ। ਅਤੇ ਕਰਦੇ ਕਰਾਉਂਦੇ ਭਾਈ ਜਿਹੜਾ ਉਹ ਜੱਟ ਅਮਲੀ ਤੀ ਉਹਨੂੰ ਵੀ ਇੱਕ ਗਾਉਣਾ ਪਸੰਦ ਆ ਗਿਆ ਅਤੇ ਉਹਨੇ ਤਾਂ ਕੱਢ ਕੇ ਜੇਬ 'ਚੋਂ ਪੰਜ ਰੁਪਈਏ ਫੜਾ ਤੇ ਗਾਉਣ ਵਾਲੇ ਨੂੰ। ਅਤੇ ਗਾਉਣ ਵਾਲਿਆ ਜਦੋਂ ਕੋਈ ਰੁਪਈਏ ਦਿੰਦਾ, ਨਾਂ ਬੋਲਦੇ ਆ ਉਹਦਾ, ਅਤੇ ਉਹ ਕਹਿੰਦੇ ਵੀ ਤੇਰਾ ਨਾਂ ਦੱਸ ਵੀ ਆਪਾਂ ਪਿੰਡ ਵਾਲਿਆਂ 'ਚ ਬੋਲੀਏ ਵੀ ਫਲਾਣੇ ਬੰਦੇ ਨੇ ਪੰਜ ਰੁਪਈਏ ਇਨਾਮ ਦਿੱਤਾ ਸਾਨੂੰ। ਬਥੇਰੇ ਭਾਈ ਉਹਨੇ ਹੱਥ ਜੇ ਮਾਰੇ, ਪਰ ਉਹ ਗਾਉਣ ਵਾਲੇ ਦੇ ਗੱਲ ਪੱਲੇ ਨਾ ਪਈ। ਅਤੇ ਉਹ ਵੀ ਖਹਿੜਾ ਨਾ ਛੱਡੇ ਵੀ ਜੇ ਮੈਂ ਬੋਲੂੰਗਾ ਵੀ ਆਹ ਫਲਾਨੇ ਬੰਦੇ ਨੇ ਦਿੱਤੇ ਨੇ, ਫੇਰ ਹੀ ਹੋਰ ਲੋਕ ਦੇਣਗੇ। ਅਤੇ ਜਦੋਂ ਉਹ ਤੋਂ ਦੱਸਿਆ ਨਾ ਜਾਵੇ ਭਾਈ, ਉਹਨੇ ਤਾਂ ਜਿਹੜੇ ਉਹ ਦੂਜੇ ਦੋ ਅਮਲੀ ਤੀ ਉਹਨਾਂ ਕ ਉਹਨਾਂ ਕੰਨੀ ਦੇਖਣ ਲੱਗ ਗਿਆ ਵੀ ਆਓ ਤੁਸੀਂ ਦੱਸੋ। ਅਤੇ ਉਹ ਵੀ ਸਮਝ ਗਏ ਵੀ ਹੁਣ ਇਹਦੀ ਗੱਲ ਵੱਸੋਂ ਬਾਹਰ ਹੋ ਗਈ। ਅਤੇ ਉਹ ਆ ਕੇ ਭਾਈ ਗਾਉਣ ਵਾਲੇ ਨੂੰ ਕਹਿੰਦੇ ਵੀ ਇਹਦਾ ਨਾਂ ਤਾਂ ਗੂੰਗਾ ਜੱਟ ਹੈ।
ਤੇ ਇੰਨਾ ਕਿਹਾ ਉਹਨਾਂ ਨੇ ਜਦੋਂ, ਸਾਰੇ ਪਿੰਡ ਵਾਲੇ, ਉਹ ਗਾਉਣ ਵਾਲੇ ਸਾਰੇ ਹੱਸ ਪਏ ਤੇ ਉਹਦਾ ਉੱਥੇ ਮਖੌਲ ਉੱਡ ਗਿਆ ਭਾਈ। ਤੇ ਜਿਹੜਾ ਉਹ ਜੱਟ ਤੀ ਅਮਲੀ, ਉਹ ਉਹ ਗੱਲ ਨੂੰ ਦਿਲ 'ਤੇ ਲੈ ਗਿਆ। ਕਿਉਂ ਇੰਨੇ ਲੋਕਾਂ 'ਚ ਜਦੋਂ ਐ ਮਖੌਲ ਉੱਡੇ, ਬੰਦੇ ਨੂੰ ਲੱਗਦਾ ਹੀ ਆ ਵੀ ਆਪਣੇ 'ਚ ਕੋਈ ਕਮੀ ਹੈ, ਵੀ ਤਾਂ ਹੀ ਇਹਨਾਂ ਨੇ ਆਪਣੇ 'ਤੇ ਹੱਸਦੇ ਆ ਇਹ। ਤੇ ਊਂ ਚੱਲ ਉਹ ਆਪਸ ਵਿੱਚ ਕਰਦੇ ਰਹਿੰਦੇ ਤੀ, ਉਹ ਗੱਲ ਵੱਖਰੀ ਤੀ, ਤੇ ਲੋਕਾਂ ਦੇ ਵਿੱਚ ਭਾਈ ਉਹਨੂੰ ਔਖਾ ਲੱਗਿਆ। ਤੇ ਐਂ ਭਾਈ ਇੱਕ ਵਾਰੀ ਉਹਨਾਂ ਦੇ ਗੁਆਂਢ 'ਚੋਂ ਕਿਸੇ ਦਾ ਵਿਆਹ ਹੋਇਆ, ਤੇ ਅੱਗੇ ਜਦੋਂ ਜੰਨਾਂ ਜਾਂਦੀਆਂ, ਕਈ ਕਈ ਦਿਨ ਰਹਿ ਕੇ ਆਉਂਦੀਆਂ, ਕਿਉਂ ਅਸੀਂ ਆਪ ਦੇਖਿਆ, ਤੇ ਦੋ ਤਿੰਨ ਦਿਨ ਰਹਿੰਦੇ। ਤੇ ਅੱਗੇ ਜਦੋਂ ਰਹਿੰਦੇ ਭਾਈ, ਸਾਦੇ ਖਾਣੇ ਪੀਣੇ ਹੁੰਦੇ, ਤੇ ਜਦੋਂ ਮੁੰਡੇ ਬੈਠੇ ਹੋਣੇ ਤਾਂ ਜਿਹੜੀਆਂ ਉਹ ਕੁੜੀਆਂ ਵਾਲਿਆਂ ਵੱਲੋਂ ਕੁੜੀਆਂ ਹੁੰਦੀਆਂ, ਉਹ ਹਾਸਾ ਠੱਠਾ ਕਰਨ ਲੱਗ ਜਾਂਦੀਆਂ, ਮਖੌਲ ਕਰਦੀਆਂ। ਕਈ ਵਾਰੀ ਤਾਂ ਕਿਸੇ ਦੇ ਸੱਟ ਸੁੱਟ ਵੀ ਲੱਗ ਜਾਂਦੀ, ਇਹੋ ਜਿਹੇ ਮਖੌਲ ਵੀ ਹੋ ਜਾਂਦੇ, ਪਰ ਕੋਈ ਗੁੱਸਾ ਨਹੀਂ ਸੀ ਕਰਦਾ ਉਦੋਂ। ਤੇ ਜਿਹੜੀਆਂ ਭਾਈ ਉਹ ਕੁੜੀਆਂ ਉੱਥੇ ਇਕੱਠੀਆਂ ਹੋ ਕੇ ਆ ਗਈਆਂ, ਤੇ ਜਦੋਂ ਜੰਨ ਕੋਲੇ ਆਈਆਂ, ਉਹ ਜਿਹੜਾ ਜੱਟ ਤੀ ਵਧੀਆ ਲੰਮਾ ਲੰਜਾ ਤੀ ਤੇ ਭਰਮੇ ਸਰੀਰ ਦਾ ਤੀ, ਤੇ ਉਹ ਤਾਂ ਉਹਨੂੰ ਦੇਖ ਕੇ ਭਾਈ ਉਹਦੇ ਕੰਨੀ ਆ ਗਈਆਂ, ਤੇ ਉਹਨੂੰ ਭਾਈ ਖਾਸੀਆਂ ਗੱਲਾਂ ਬੋਲੀਆਂ ਉਹਨਾਂ ਨੇ ਆ ਕੇ। ਤੇ ਉਹਦਾ ਵੀ ਜੱਟ ਦਾ ਜੀ ਤਾਂ ਐਂ ਕਰੇ ਵੀ ਮੈਂ ਵੀ ਜਵਾਬ ਦੇਵਾਂ ਇਹਨਾਂ ਦੀਆਂ ਗੱਲਾਂ ਦਾ, ਪਰ ਭਾਈ ਬੋਲਿਆ ਨਹੀਂ ਤੀ ਜਾਂਦਾ ਉਹਦੇ ਤੋਂ, ਬਹੁਤ ਉਹਦਾ ਅੰਦਰੋਂ ਤਾਂ ਜੀ ਕਰੇ। ਤੇ ਜਿਹੜਾ ਉਹਦੇ ਦੂਜੇ ਦੋ ਹੋਰ ਆੜੀ ਤੀ ਅਮਲੀ, ਉਹ ਇਹ ਗੱਲ ਤੋਂ ਮਤਲਬ ਅੰਦਰੋਂ ਅੰਦਰੀ ਸੜ ਗਏ, ਕਿਉਂ ਵੀ ਕੁੜੀਆਂ ਸਾਡੇ ਕੰਨੀ ਨਹੀਂ ਆਈਆਂ, ਵੀ ਇਹਦੇ ਕੰਨੀ ਵਗ ਗਈਆਂ। ਤੇ ਉਹ ਤਾਂ ਭਾਈ ਨੇੜੇ ਆ ਕੇ ਕਹਿੰਦੇ ਵੀ ਇਹਦਾ ਸੀਨਾ ਤਾਂ ਬਹੁਤ ਚੌ ਚੌੜਾ ਹੈ, ਪਰ ਇਹਦੀ ਜ਼ਬਾਨ ਆ ਜਿਹੜੀ ਉਹ ਛੋਟੀ ਹੈ। ਉਹ ਕੁੜੀਆਂ ਭਾਈ ਹੱਸਦੀਆਂ ਹੱਸਦੀਆਂ ਪੁੱਛਣ ਲੱਗ ਗਈਆਂ ਵੀ ਛੋਟੀ ਕਿਵੇਂ? ਤੇ ਉਹਨੇ ਭਾਈ ਜਿਹੜੀ ਗੱਲ ਦੱਸਣੀ ਤੀ, ਉਹਨੇ ਤਾਂ ਭੱਜ ਕੇ ਦੱਸਤੀ ਵੀ ਇਹ ਤਾਂ ਗੂੰਗਾ ਹੈ। ਤੇ ਉਹ ਕੁੜੀਆਂ ਵੀ ਫਿਰ ਪਾਸੇ ਜੇ ਹੋ ਗਈਆਂ, ਤੇ ਉਹਦਾ ਮਨ ਬਹੁਤ ਦੁਖੀ ਹੋਇਆ, ਕਿਉਂ ਜਿੱਥੇ ਉਹਦੀ ਇੰਨੀ ਟੌਰ ਬਣਨੀ ਤੀ, ਚਾਹੇ ਉਹ ਬੋਲਦਾ ਬਣਾ ਤੇ ਨਾ ਦੱਸਦਾ, ਕਿਸੇ ਨੂੰ ਕਿਹੜਾ ਪਤਾ ਲੱਗਣਾ ਤੀ। ਤੇ ਉਹਨਾਂ ਨੇ ਜਾਣ ਕੇ ਦੱਸ ਕੇ ਉਹਦਾ ਵਿਚਾਰੇ ਦਾ ਉੱਥੇ ਮਖੌਲ ਉਡਾਤਾ, ਤੇ ਇਹ ਗੱਲ ਉਹਦੇ ਬਹੁਤ ਮਨ 'ਤੇ ਲੱਗੀ। ਤੇ ਉਦੋਂ ਬਾਅਦ ਭਾਈ ਉਹ ਦੂਜੇ ਦਿਨ ਬਰਾਤੋਂ ਮੁੜ ਆਏ ਤੇ ਮੁੜ ਕੇ ਆਏ ਜਦੋਂ ਉਹ ਜੱਟ ਤਾਂ ਖੇਤ ਵਗ ਗਿਆ ਤੇ ਖੇਤ ਜਾ ਕੇ ਇੱਕ ਲੱਤ ਤੇ ਖੜਾ ਹੋ ਗਿਆ, ਦੋਨੇ ਹੱਥ ਜੋੜ ਕੇ ਸੂਰਜ ਕੰਨੀ ਮੱਥਾ ਕਰਕੇ ਕਹਿੰਦਾ, ਮੈਂ ਤਾਂ ਰੱਬ ਨੂੰ ਮਨਾਉਣਾ। ਤੇ ਸਾਰਾ ਦਿਨ ਖੜਾ ਰਿਹਾ ਭਾਈ, ਤੇ ਕੋਈ ਉਹ ਚੀਜ਼ ਦਾ ਅਸਰ ਨਾ ਹੋਇਆ। ਬਥੇਰੀ ਉਹਨੇ ਮਨ 'ਚ ਪ੍ਰਾਰਥਨਾ ਕੀਤੀ ਵੀ ਰੱਬਾ ਮੇਰੀ ਜ਼ਬਾਨ ਮੋੜ ਦੇ, ਮੈਨੂੰ ਵੀ ਲੋਕ ਔਖਾ ਕਰਦੇ ਆ। ਪਰ ਐਂ ਕਿੱਥੇ ਭਾਈ ਪ੍ਰਾਰਥਨਾ ਪੂਰੀ ਹੁੰਦੀ ਹੈ। ਤੇ ਐਂ ਜਦੋਂ ਕੋਈ ਅਸਰ ਨਾ ਹੋਇਆ, ਕਈ ਦਿਨ ਲੰਘੇ ਭਾਈ, ਉਹ ਆਪਦੇ ਖੇਤ 'ਚ ਕੰਮ ਕਰੀ ਜਾਵੇ ਤੇ ਜਦੋਂ ਕੰਮ ਕਰੀ ਜਾਵੇ ਸਿਖਰ ਦੁਪਹਿਰਾ, ਤੇ ਉੱਥੋਂ ਦੀ ਇੱਕ ਸਾਧ ਤੇ ਸਾਧਨੀ ਲੰਘੇ ਜਾਣ। ਤੇ ਜਦੋਂ ਉਹ ਲੰਘੇ ਜਾਣ, ਉਹ ਸਾਧਨੀ ਕਹਿੰਦੀ ਵੀ ਮੈਂ ਤਾਂ ਪਾਣੀ ਪੀਣਾ। ਤੇ ਜਦੋਂ ਉਹ ਸਾਧ ਨੇ ਦੇਖਿਆ ਵੀ ਉਹ ਜੱਟ ਕੰਮ ਕਰੀ ਜਾਂਦਾ, ਵੀ ਇਹਦੇ ਲਵੇ ਪਾਣੀ ਹੋਊ, ਉਹ ਤਾਂ ਦੋਨੇ ਉਹਦੇ ਕੋਲੇ ਵਗ ਗਏ ਤੇ ਜਾ ਕੇ ਉਹਨੂੰ ਕਹਿੰਦੇ ਵੀ ਭਗਤਾ, ਅਸੀਂ ਤਾਂ ਪਾਣੀ ਪੀਣਾ। ਤੇ ਉਹਨੇ ਭਾਈ ਇਸ਼ਾਰਾ ਜਿਹਾ ਕਰਕੇ ਕਹਿਤਾ ਵੀ ਉਹ ਪਿਆ, ਵੀ ਚੱਕ ਕੇ ਪੀ ਲਓ, ਹਨਾ। ਤੇ ਉਹਨਾਂ ਨੇ ਭਾਈ ਪਾ ਕੇ ਪਾਣੀ ਪੀ ਲਿਆ। ਤੇ ਜਿਹੜਾ ਉਹ ਜੱਟ ਤੀ ਉਹ ਆਪਦੇ ਕੰਮੀ ਲੱਗ ਗਿਆ ਦੁਬਾਰੇ। ਤੇ ਜਿਹੜੀ ਉਹ ਸਾਧਨੀ ਤੀ, ਉਹ ਸਾਧ ਨੂੰ ਕਹਿੰਦੀ ਵੀ ਦੇਖ ਕਿੱਡਾ ਵੱਡਾ ਜਵਾਨ ਹੈ, ਪਰ ਜ਼ਬਾਨ ਬਿਨਾਂ ਬਹੁਤ ਔਖਾ ਹੈ ਵਿਚਾਰੇ ਨੂੰ, ਵੀ ਐਡਾ ਸਰੀਰ ਇਹਦਾ ਇੱਕ ਜ਼ਬਾਨ ਕਰਕੇ ਗਾਲਿਆ ਗਿਆ, ਵੀ ਕਿੱਡਾ ਇਹ ਸੁਖੀ ਵਸੇ ਜੇ ਇਹ ਬੋਲਣ ਲੱਗ ਜੇ ਵਿਚਾਰਾ। ਵੀ ਤੂੰ ਆਪਦੀ ਸ਼ਕਤੀ ਮਾਰ ਕੇ ਮੰਤਰ ਮਾਰ, ਵੀ ਇਹਨੂੰ ਜ਼ਬਾਨ ਦੇ, ਵੀ ਇਹ ਬੋਲਣ ਲੱਗ ਜੇ। ਉਹ ਸਾਧ ਕਹਿੰਦਾ ਵੀ ਇਹ ਤਾਂ ਤੇਰੀ ਗੱਲ ਠੀਕ ਹੈ, ਵੀ ਇਹਨੇ ਭਗਤੀ ਵੀ ਕੀਤੀ ਹੈ ਦੋ ਦਿਨ ਪਹਿਲਾਂ, ਵੀ ਉਹਦੇ ਬਦਲੇ ਆਪਾਂ ਇਹਨੂੰ ਦਰਸ਼ਨ ਦੇ ਤੇ, ਵੀ ਪਰ ਇਹ ਜੱਟ ਕੌਮ ਚੋਂ ਹੈ, ਵੀ ਇਹ ਬਿਨਾਂ ਜ਼ਬਾਨ ਤੋਂ ਹੀ ਲੋਟ ਹੈ, ਜ਼ਬਾਨ ਨਾਲ ਤਾਂ ਵੀ ਇਹ ਬਾਹਲੇ ਪੁਆੜੇ ਪਾਊਗਾ। ਪਰ ਜਿਹੜੀ ਉਹ ਸਾਧਨੀ ਤੀ ਉਹ ਤਾਂ ਮੰਨੀ ਨਾ ਭਾਈ, ਤੇ ਉਹਨੇ ਤਾਂ ਉਹ ਸਾਧ ਦੇ ਪੈਰ ਫੜ ਲਏ ਤੇ ਜਿੱਦ ਕਰਨ ਲੱਗ ਗਈ। ਤੇ ਉਹਦੀ ਜਿੱਦ ਮੂਹਰੇ ਫਿਰ ਉਹ ਸਾਧ ਵੀ ਹਾਰ ਗਿਆ। ਉਹਨੇ ਸ਼ਕਤੀ ਮਾਰ ਕੇ ਉਹ ਜੱਟ ਨੂੰ ਜ਼ਬਾਨ ਦੇ ਤੀ। ਤੇ ਜਦੋਂ ਜ਼ਬਾਨ ਦਿੱਤੀ ਭਾਈ, ਉਹ ਜੱਟ ਸਾਧ ਨੂੰ ਕਹਿੰਦਾ, ਕਹਿੰਦਾ ਇੰਨੀ ਸੋਹਣੀ ਜਨਾਨੀ ਕਿੱਥੋਂ ਲਿਆਇਆ ਓਏ ਮਲੰਗਾ? ਤੇ ਉਹ ਭਾਈ ਸਾਧ ਸਾਧਨੀ ਕੰਨੀ ਝਾਕੇ, ਸਾਧਨੀ ਸਾਧ ਕੰਨੀ ਝਾਕੇ। ਤੇ ਉਹ ਸਾਧ ਉਹਨੂੰ ਸਾਧਨੀ ਨੂੰ ਕਹਿੰਦਾ, ਦੇਖ ਲਿਆ ਨਜ਼ਾਰਾ? ਕਹਿੰਦਾ ਤੈਂ ਮੰਨੀ ਹੋਈ ਨਹੀਂ ਤੂੰ।
ਤੇ ਉੱਧਰ ਭਾਈ ਜੱਟ ਦੇ ਤਾਂ ਮਨ ਦੀ ਮੁਰਾਦ ਪੂਰੀ ਹੋ ਗਈ ਤੇ ਬਾਹਲਾ ਖੁਸ਼ ਹੋਇਆ ਉਹ, ਤੇ ਖੁਸ਼ੀ ਖੁਸ਼ੀ ਆਪਦੇ ਉਹ ਘਰੇ ਆਇਆ। ਆਥਣੇ ਪਿਆ ਸੋਚੀ ਜਾਵੇ ਵੀ ਹੁਣ ਤਾਂ ਕਿਸੇ ਨੂੰ ਦਵਾਲ ਨਹੀਂ ਹੈਗੇ, ਵੀ ਜੇ ਕੋਈ ਕੁਛ ਬੋਲਿਆ ਕਰੂ ਦੁੱਗਣਾ ਜਵਾਬ ਦੇਵਾਂਗੇ, ਅੱਗੇ ਤਾਂ ਮਨ 'ਚ ਹੀ ਰਹਿ ਜਾਂਦੀ ਤੀ ਗੱਲ। ਤੇ ਫਿਰ ਉਹਨੇ ਸੋਚਿਆ ਵੀ ਹਾਲੇ ਕਈ ਦਿਨ ਤਾਂ ਉਵੇਂ ਹੀ ਬਣ ਕੇ ਰਹਾਂਗੇ ਵੀ ਪਹਿਲਾਂ ਵਾਂਗੂ ਗੂੰਗੇ, ਵੀ ਬੋਲਣ ਦੇ ਲੋਕਾਂ ਨੂੰ। ਤੇ ਦੂਜੇ ਦਿਨ ਭਾਈ ਜਦੋਂ ਦੁਪਹਿਰੇ ਉਹ ਆਪਦਾ ਉਹਨਾਂ ਦਾ ਨਸ਼ਾ ਪੱਤਾ ਖਿੜ ਗਿਆ, ਉਹਦੇ ਉਹ ਦੋ ਦੋਸਤ ਅਮਲੀ ਕਹਿੰਦੇ ਵੀ ਅੱਜ ਤੂੰ ਬਾਹਲਾ ਖੁਸ਼ ਹੋਇਆ ਫਿਰਦਾ, ਵੀ ਜੇ ਤੇਰਾ ਚਿੱਤ ਰਾਜੀ ਹੈ ਵੀ ਆਪਾਂ ਕੱਲ੍ਹ ਨੂੰ ਮੇਲਾ ਦੇਖਣ ਚੱਲੀਏ। ਅੱਗੇ ਬਹੁਤ ਲੋਕ ਭਾਈ ਇਕੱਠੇ ਹੋ ਕੇ ਮੇਲਿਆਂ 'ਤੇ ਜਾਂਦੇ ਤੇ ਖਾ ਪੀ ਕੇ ਆਉਂਦੇ, ਕਿਉਂ ਹੋਰ ਤਾਂ ਕਿਤੇ ਕੁਛ ਹੈ ਨਹੀਂ ਸੀ ਜ਼ਿਆਦਾ ਪਿੰਡਾਂ 'ਚ ਵੀ ਇੰਨਾ ਖਾਣਾ ਪੀਣਾ, ਉੱਥੇ ਮੇਲੇ 'ਚ ਮਿਲ ਜਾਂਦਾ। ਤੇ ਉਹ ਕਹਿੰਦੇ ਚਲੋ ਵੀ, ਜੱਟ ਕਹਿੰਦਾ ਚੱਲਾਂਗੇ ਵੀ ਮੇਲੇ 'ਤੇ ਤਾਂ, ਕਿਉਂ ਉਹਨੂੰ ਵੀ ਐਂ ਤੀ ਵੀ ਇਹਨਾਂ ਨੂੰ ਹਾਲੇ ਦੱਸਣਾ ਹੈ ਨਹੀਂ, ਵੀ ਆਪਾਂ ਦੇਖਦੇ ਹਾਂ ਵੀ ਕੀ ਕੀ ਕਰਦੇ ਆ ਇਹ। ਉਹਨਾਂ 'ਚੋਂ ਭਾਈ ਇੱਕ ਅਮਲੀ ਕਹਿੰਦਾ ਵੀ ਆਪਾਂ ਤੜਕੇ ਸਦੇਹੀ ਹੀ ਤੁਰ ਪਾਂਗੇ ਤੇ ਜਿਹੜਾ ਕੁਛ ਖਾਣਾ ਪੀਣਾ ਹੋਊਗਾ ਜਾ ਕੇ ਮੇਲੇ 'ਚ ਹੀ ਖਾਵਾਂਗੇ। ਤੇ ਦੂਜਾ ਅਮਲੀ ਕਹਿੰਦਾ ਵੀ ਆਪਾਂ ਇਹ ਨਹੀਂ ਵੀ ਤੜਕੇ ਫਿਰ ਰਾਹ 'ਚ ਫੇਰ ਭੁੱਖ ਲੱਗੂਗੀ, ਤੇ ਉਹ ਨਸ਼ਾ ਖਾਂਦੇ ਤੀ, ਨਸ਼ੇ ਵਾਲੇ ਬੰਦੇ ਨੂੰ ਭੁੱਖ ਜ਼ਿਆਦਾ ਲੱਗਦੀ ਹੈ। ਤੇ ਉਹਨੇ ਨਾਲੇ ਇਹ ਗੱਲ ਕਹਿ ਕੇ ਅੱਖ ਦੱਬਤੀ ਉਹਦੇ ਕੰਨੀ, ਕਹਿੰਦਾ ਵੀ ਕੀ ਲੈ ਕੇ ਚੱਲੀਏ। ਤੇ ਜਿਹੜਾ ਦੂਜਾ ਅਮਲੀ ਤੀ ਉਹ ਕਹਿੰਦਾ ਵੀ ਮੈਂ ਸੁਣਿਆ ਵੀ ਆਹ ਜੱਟ ਦੇ ਘਰ ਵਾਲੀ ਵੀ ਬਹੁਤ ਵਧੀਆ ਖਿਚੜੀ ਬਣਾਉਂਦੀ ਹੈ, ਵੀ ਦੁੱਧ ਘਿਓ ਦੀ ਕਮੀ ਤਾਂ ਦੇਖ ਹੈ ਹੀ ਨਹੀਂ ਜੱਟ ਦੇ ਘਰੇ। ਤੇ ਉਹ ਜੱਟ ਨੂੰ ਕਹਿੰਦਾ ਵੀ ਕਿਉਂ ਇਹ ਗੱਲ ਠੀਕ ਰਹੂਗੀ ਨਾ, ਤੂੰ ਲੈ ਆਏਂਗਾ ਫਿਰ ਕੱਲ੍ਹ ਨੂੰ ਖਿਚੜੀ ਤੇ ਘਿਓ? ਤੇ ਜਿਹੜਾ ਜੱਟ ਤੀ ਉਹਦਾ ਡੇਕੀ ਹੋਈ ਜਾਂਦਾ ਤੀ ਵੀ ਐਤਕੀ ਵੀ ਇਹ ਮੇਰਾ ਵੀ ਗੂੰਗੇਪਨ ਦਾ ਫਾਇਦਾ ਚੱਕਣ ਦੀ ਕੋਸ਼ਿਸ਼ ਕਰਨਗੇ। ਤੇ ਉਹਨੇ ਉਹਦੀ ਭਾਈ ਹਾਂ 'ਚ ਸਿਰ ਹਿਲਾਤਾ ਵੀ ਮੈਂ ਲੈ ਆਊਂਗਾ। ਤੇ ਭਾਈ ਦੂਜਾ ਦਿਨ ਚੜ੍ਹਿਆ ਜਦੋਂ, ਉਹ ਤਾਂ ਇੱਕ ਡੱਬੇ 'ਚ ਉਹਨੇ ਖਿਚੜੀ ਪਾ ਲਈ, ਇੱਕ 'ਚ ਘਿਓ ਪਾ ਲਿਆ ਤੇ ਤੁਰ ਪਏ ਉਹ ਮੋਢੇ 'ਤੇ ਧਰ ਕੇ ਉਹਨੂੰ ਝੋਲੇ 'ਚ ਪਾ ਕੇ। ਤੇ ਜਾਂਦੇ ਜਾਂਦੇ ਭਾਈ ਜਦੋਂ ਮੇਲੇ 'ਚ ਪਹੁੰਚੇ, ਦੁਪਹਿਰਾ ਹੋ ਗਿਆ। ਤੇ ਉਹ ਅਮਲੀ ਕਹਿੰਦੇ ਵੀ ਲਿਆ ਜੱਟਾ, ਖਾਈਏ ਖਿਚੜੀ ਹੁਣ ਆਪਾਂ, ਤੇ ਘਿਓ ਦੀ ਵਾਸਨਾ ਆਵੇ ਭਾਈ ਉਹਨਾਂ ਦੇ ਤਾਂ ਮੂੰਹ 'ਚ ਪਾਣੀ ਆਵੇ। ਤੇ ਉਹ ਜੱਟ ਕਹਿੰਦਾ ਵੀ ਖੜ੍ਹ ਜਾਓ ਤੁਸੀਂ ਹਾਲੇ, ਵੀ ਮੈਂ ਕੋਈ ਭਾਂਡੇ ਦਾ ਪ੍ਰਬੰਧ ਕਰਦਾ। ਤੇ ਉਹ ਭਾਈ ਦੁਕਾਨ 'ਤੇ ਜਾ ਕੇ ਮਿੱਟੀ ਦਾ ਬਣਿਆ ਥਾਲ ਲੈ ਆਇਆ ਤੇ ਉਹ 'ਚ ਭਾਈ ਪਾ ਲਈ ਖਿਚੜੀ ਤੇ ਘਿਓ ਵੀ ਪਾ ਲਿਆ ਵਿੱਚ। ਘਿਓ ਤਾਂ ਭਾਈ ਧੁੱਪੇ ਐਂ ਲਿਸ ਕੇ, ਤੇ ਉਹਨਾਂ ਤੋਂ ਤਾਂ ਖੜਿਆ ਨਾ ਜਾਵੇ ਵੀ ਕਿਹੜੇ ਵੇਲੇ ਖਾ ਲਈਏ, ਮੂੰਹ 'ਚ ਪਾਣੀ ਆਵੇ। ਤੇ ਜਦੋਂ ਭਾਈ ਉਹ ਥਾਲ 'ਚ ਪਾ ਲਈ ਖਿਚੜੀ, ਉਹਨਾਂ 'ਚੋਂ ਇੱਕ ਅਮਲੀ ਨੇ ਤਾਂ ਜਿਹੜਾ ਮੋਟਾ ਜਿਹਾ ਤੀ, ਪਾ ਕੇ ਜਿੱਥੇ ਘਿਓ ਤੀ ਉੱਥੋਂ ਉਂਗਲੀ ਨੂੰ ਲੈ ਗਿਆ ਘੜੀਸ ਕੇ ਤੇ ਘਿਓ ਸਾਰਾ ਆਪਦੇ ਪਾਸੇ ਕਰ ਲਿਆ। ਤੇ ਕਹਿੰਦਾ, ਮੇਰੇ ਦਾਦੇ ਨੇ ਬਹੁਤ ਸਾਲ ਪਹਿਲਾਂ ਇੱਕ ਲੜਾਈ ਲੜੀ ਤੀ ਤੇ ਉਹ ਸ਼ਹੀਦ ਹੋ ਗਿਆ ਸੀ ਉਹਦੇ 'ਚ, ਤੇ ਕਹਿੰਦਾ ਉਹਦਾ ਫਲ ਮਿਲਦਾ ਇਹ ਮੈਨੂੰ, ਕਹਿੰਦਾ ਤਾਂ ਹੀ ਘਿਓ ਸਾਰਾ ਇਹ ਮੇਰੇ ਕੰਨੀ ਹੋ ਗਿਆ। ਤੇ ਜਿਹੜਾ ਦੂਜਾ ਅਮਲੀ ਤੀ ਉਹ ਸਮਝ ਗਿਆ ਵੀ ਇਹ ਇਕੱਲਾ ਘਿਓ ਖਾਣ ਨੂੰ ਫਿਰਦਾ। ਤੇ ਉਹਨੇ ਤਾਂ ਦੋ ਉਂਗਲਾਂ ਧਰੀਆਂ ਤੇ ਜਿੰਨਾ ਘਿਓ ਤੀ ਘੜੀਸ ਕੇ ਆਪਦੇ ਕੰਨੀ ਲੈ ਗਿਆ। ਤੇ ਕਹਿੰਦਾ ਵੀ ਮੇਰੇ ਦਾਦੇ ਨੇ ਦੋ ਲੜਾਈਆਂ ਲੜੀਆਂ ਤੀ, ਕਹਿੰਦਾ ਉਹਦੇ 'ਚ ਉਹ ਸ਼ਹੀਦ ਹੋ ਗਿਆ ਤੀ, ਕਹਿੰਦਾ ਤਾਂ ਹੀ ਹੁਣ ਸਾਡੇ ਕੋਲੇ ਪੈਸਾ ਧੇਲਾ ਵੀ ਬਹੁਤ ਹੈ ਤੇ ਆਹ ਘਿਓ ਵੀ ਤਾਂ ਹੀ ਮੇਰੇ ਕੰਨੀ ਨੂੰ ਆਉਂਦਾ। ਤੇ ਉਹ ਜੱਟ ਉਹਨਾਂ ਦੀ ਚਲਾਕੀ ਸਮਝ ਗਿਆ, ਤੇ ਕਿਉਂ ਸਾਰਾ ਦਿਨ ਇਕੱਠੇ ਰਹਿੰਦੇ ਤੀ, ਕੋਈ ਪਹਿਲੀ ਵਾਰ ਤਾਂ ਇਕੱਠੇ ਨਹੀਂ ਤੀ ਹੋਏ। ਉਹਨੇ ਤਾਂ ਆਪਦੇ ਕੁੜਤੇ ਦੀਆਂ ਬਾਹਾਂ ਝਾੜ ਲਈਆਂ ਤੇ ਦੋਹੇ ਹੱਥ ਪਾ ਕੇ ਖਿਚੜੀ 'ਚ ਜਿਹੜਾ ਘਿਓ ਤੀ ਰਲਾ ਤਾ ਥਾਲ 'ਚ। ਤੇ ਕਹਿੰਦਾ ਸਾਡੇ ਵਾਲੇ ਨੇ ਲੜਾਈ ਤਾਂ ਕੋਈ ਨਹੀਂ ਲੜੀ, ਕਹਿੰਦਾ ਬਾਹਰ ਜਾ ਕੇ ਤਾਂ, ਕਹਿੰਦਾ ਉਹ ਤਾਂ ਪਿੰਡ 'ਚ ਹੀ ਸੋਡੇ ਵਾਲੇ ਬੁੜਿਆਂ ਦੇ ਡਾਂਗਾਂ ਲਾਉਂਦਾ ਰਿਹਾ। ਤੇ ਇਹ ਗੱਲ ਸੁਣ ਕੇ ਭਾਈ ਉਹ ਤਾਂ ਧਰਤੀ ਘੁੰਮ ਗਈ ਉਹਨਾਂ ਤਾਂ ਪੈਰਾਂ ਥੱਲੋਂ, ਹੱਕੇ ਬੱਕੇ ਖੜੇ ਝਾਕਣ ਵੀ ਇਹ ਤਾਂ ਬੋਲੀ ਜਾਂਦਾ। ਉਹਨਾਂ ਨੇ ਤਾਂ ਭਾਈ ਦੋਹਾਂ ਨੇ ਜੱਟ ਦੇ ਪੈਰ ਫੜ ਲਏ, ਕਹਿੰਦੇ ਅਸੀਂ ਵੀ ਤੇਰੇ ਨਾਲ ਕੀ ਕੁਛ ਨਹੀਂ ਕੀਤਾ ਵੀ, ਪਰ ਤੂੰ ਮੂਹਰੋਂ ਕਦੇ ਜਵਾਬ ਨਹੀਂ ਦਿੱਤਾ, ਵੀ ਤੂੰ ਤਾਂ ਬੰਦੇ ਦੇ ਰੂਪ 'ਚ ਰੱਬ ਹੀ ਹੈ, ਵੀ ਇੰਨਾ ਸਹਿ ਗਿਆ ਸਾਡੀਆਂ ਗੱਲਾਂ ਨੂੰ। ਤੇ ਬਹੁਤ ਭਾਈ ਉਹਨਾਂ ਨੇ ਉਹਦਾ ਧੰਨਵਾਦ ਕੀਤਾ ਵੀ ਤੂੰ ਆਪਣੀ ਦੋਸਤੀ ਨਿਭਾਈ, ਨਾਲੇ ਤਾਂ ਵੀ ਨਾਲੇ ਸਾਡੀਆਂ ਗੱਲਾਂ ਝੱਲਦਾ ਰਿਹਾ, ਵੀ ਅਸੀਂ ਬਹੁਤ ਗਲਤੀਆਂ ਕੀਤੀਆਂ। ਤੇ ਪੈਰੀਂ ਡਿੱਗ ਕੇ ਭਾਈ ਉਹਨਾਂ ਨੇ ਉਹਦੇ ਤੋਂ ਮਾਫੀ ਮੰਗੀ। ਤੇ ਨਾਲੇ ਕੱਢ ਕੇ ਗੀਜੇ ਚੋਂ ਦੂਜੇ ਨੇ ਕਹਿੰਦਾ ਲੈ ਆਪਾਂ ਨਸ਼ਾ ਖਾਂਦੇ ਆ। ਇੰਨੇ ਨਾਲ ਭਾਈ ਉਹ ਦੁਬਾਰੇ ਆਪਸ ਵਿੱਚ ਘੁਲ ਮਿਲ ਗਏ। ਕਿਉਂ ਇੰਨੀ ਕੁ ਖੇਡ ਹੀ ਹੁੰਦੀ ਹੈ ਇਹਨਾਂ ਦੀ ਵਿਚਾਰਿਆਂ ਦੀ, ਅਮਲੀਆਂ ਦੀ। ਇਕੱਠੇ ਜਦੋਂ ਨਸ਼ਾ ਕਰ ਲੈਂਦੇ ਨੇ ਫੇਰ ਭੁੱਲ ਜਾਂਦੇ ਨੇ ਸਾਰਾ ਕੁਛ। ਤੇ ਆ ਕੇ ਭਾਈ ਜੱਟ ਨੇ ਆਪਦੇ ਘਰੇ ਦੱਸਿਆ ਵੀ ਮੈਂ ਬੋਲਣ ਲੱਗ ਗਿਆ, ਪਿੰਡ 'ਚ ਵੀ ਪਤਾ ਲੱਗ ਗਿਆ, ਪੂਰੀ ਵਾਹ ਵਾਹ ਹੋ ਗਈ ਸਾਰੇ ਪਿੰਡ 'ਚ ਤੇ ਫਿਰ ਤਾਂ ਉਹ ਉੱਤੋਂ ਹੀ ਗੱਲ ਸਿੱਟਿਆ ਕਰੇ ਜੇ ਕੋਈ ਬੋਲਿਆ ਕਰੇ ਮੂਹਰੋਂ, ਕਿਉਂ ਜਵਾਬ ਉਹਨੂੰ ਆਉਂਦਾ ਤੀ। ਇੰਨੇ ਸਾਲ ਚੁੱਪ ਰਹਿ ਕੇ ਉਹਦੇ ਅੰਦਰ ਬੋਲਣ ਨੂੰ ਅੱਗ ਮੱਚੀ ਪਈ ਤੀ ਤੇ ਜਵਾਬ ਦਿਆ ਕਰੇ ਉਹ ਉਹਦੀ। ਬਥੇਰਾ ਉਹਨੇ ਟਾਈਮ ਚੁੱਪ ਕਰਕੇ ਕੱਢ ਲਿਆ ਤੀ। ਤੇ ਕਹਾਣੀ ਭਾਈ ਤੁਹਾਨੂੰ ਕਿਵੇਂ ਲੱਗੀ, ਇਹ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਤੁਸੀਂ ਦੇਖਦੇ ਹੋ, ਇਹ ਵੀ ਦੱਸਿਆ ਕਰੋ। ਇਹਦੇ ਨਾਲ ਸਾਡਾ ਹੌਸਲਾ ਵੱਧਦਾ ਹੈ। ਧੰਨਵਾਦ ਭਾਈ ਸਾਰਿਆਂ ਦਾ।